ਵਾਲਾ ਨਹੀਂ। ਜਿੰਨੀ ਕੁ ਹੈਗੀ ਆ ਉਨੀ ਦਿਨ ਚ ਵੀ ਜਗੀ ਜਾਂਦੀ, ਰਾਤ ਨੂੰ ਜਾਂ ਜਗਣੀ ਚਾਹੀਦੀ ਹੈ, ਕੋਈ ਲੋੜ ਨਹੀਂ।
ਵਾਲੀ ਪ੍ਰਾਈਵੇਟ ਹੈ।
ਇਹ ਪ੍ਰਾਈਵੇਟ ਲਾਈਟ ਹੋਣੀ ਮੇਰੇ ਖਿਆਲ ਪਟਿਆਲਾ ਰੋਡ ਵਾਲੇ।
ਉਸਦੀ ਹੋਣੀ ਬਾਹਰ ਵਾਲੀ।
ਤੁਸੀਂ ਦੱਸੋ ਨਾ, ਕੋਈ ਮੈਨੇਜਮੈਂਟ ਨਹੀਂ। ਮੈਨੂੰ ਇਹ ਨਹੀਂ ਸਮਝ ਆਉਂਦੀ ਸਰਕਾਰ ਚੱਲ ਕਿਸ ਤਰ੍ਹਾਂ ਰਹੀ, ਕੌਣ ਚਲਾ ਰਿਹਾ ਇਹਨੂੰ। ਲੋਕਾਂ ਨੂੰ ਇਹ ਨਹੀਂ ਸਮਝ ਆ ਰਹੀ ਵੀ ਕਿਹਦੇ ਕੋਲ ਉਹ ਕਰੀਏ। ਸੋ ਅਸੀਂ ਪਲਾਨ ਬਣਾਇਆ ਹੁਣ ਲਗਾਤਾਰ ਕੰਟੀਨਿਊਸ ਇਸ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ। ਸਭ ਤੋਂ ਪਹਿਲਾਂ ਬਿਜਲੀ ਦਫ਼ਤਰ 'ਚ ਧਰਨੇ ਲਾਵਾਂਗੇ ਸੋਮਵਾਰ ਤੋਂ, ਜੇ ਸੋਮਵਾਰ ਤੱਕ ਕੋਈ ਦਰੁਸਤੀ ਨਾ ਹੋਈ। ਉਸ ਤੋਂ ਬਾਅਦ ਕੱਲੀ ਕੱਲੀ ਜਗ੍ਹਾ ਜਿੱਥੇ ਜਿੱਥੇ ਇਲੀਗੈਲਿਟੀ ਹੋ ਰਹੀ ਆ, ਜਿੱਥੇ ਜਿੱਥੇ ਮਿਊਨਿਸਪੈਲਿਟੀ ਠੱਗੀਆਂ ਮਾਰ ਰਹੀ ਆ, ਉੱਥੇ ਸਾਡੀ ਟੀਮ ਜਾ ਕੇ ਉੱਥੇ ਬੈਠ ਕੇ ਪੂਰਾ ਦਿਨ ਧਰਨੇ ਲਾਇਆ ਕਰੂਗੀ, ਤਾਂ ਕਿ ਮਾੜੀ ਮੋਟੀ ਪ੍ਰਸ਼ਾਸਨ ਦੀ ਨੀਂਦ ਆ ਜਿਹੜੀ ਖੁੱਲ ਜੇ। ਮਤਲਬ ਬੇੜਾ ਗਰਕ ਹੋ ਗਿਆ, ਇਹ ਸ਼ਹਿਰ ਨੂੰ ਉਜਾੜ ਕੇ ਰੱਖ ਦਿਆ ਗਿਆ।
ਬਿਜਲੀ ਵਾਲਾ ਧਰਨਾ ਕਦ ਤੱਕ?
ਸੋਮਵਾਰ ਦਾ।
ਸੋਮਵਾਰ ਤੱਕ।
ਜਦ ਤੱਕ ਫਿਰ ਬਿਜਲੀ ਦਰੁਸਤ ਨਹੀਂ ਹੁੰਦੀ ਜਾਂਦੀ, ਕੰਟੀਨਿਊ ਰੋਜ਼ ਲਾਇਆ ਕਰਾਂਗੇ ਦਫ਼ਤਰ ਦੇ ਟਾਈਮ ਤੇ 3 ਘੰਟੇ।
ਨਹੀਂ ਸ਼ਰਮਾ ਜੀ, ਜੇ ਕਰੋੜਾਂ ਰੁਪਏ ਦਾ ਘਪਲਾ ਜ਼ੀਰਕਪੁਰ 'ਚ ਹੋ ਰਿਹਾ ਹੈ, ਜਿਹੜੇ ਜਿਹੜੇ ਤੁਸੀਂ ਦੱਸੇ, ਇਹਨੂੰ ਲੈ ਕੇ ਤੁਸੀਂ ਰਾਜਪਾਲ ਨੂੰ ਸ਼ਿਕਾਇਤ ਕਿਉਂ ਨਹੀਂ ਕਰਦੇ? ਇੱਕ ਵਫਦ ਤੁਹਾਡਾ ਮਿਲ ਕੇ ਉਹਨਾਂ ਨੂੰ ਸ਼ਿਕਾਇਤ ਕਰੇ, ਕਰੋੜਾਂ ਰੁਪਏ ਬਰਬਾਦ ਹੋ ਰਹੇ।
ਯਾਰ, ਅਸੀਂ ਤਾਂ ਜੀ ਦੇਖੋ, ਅਸੀਂ ਡੀਸੀ ਸਾਹਿਬ ਨੂੰ ਵੀ, ਵਿਜੀਲੈਂਸ ਨੂੰ ਵੀ, ਸਾਰੇ ਡਿਪਾਰਟਮੈਂਟਾਂ ਨੂੰ ਦੇ ਲਈ। ਔਰ ਮਹਿਕਮੇ ਦਾ ਇਹ ਹਾਲ ਆ, ਮੈਂ ਤੁਹਾਨੂੰ ਸੱਚੀ ਦੱਸਾਂ, ਜਿਹੜਾ ਮੈਨੂੰ ਪਤਾ ਲੱਗਿਆ, ਸੈਂਕਸ਼ਨ ਪੋਸਟਾਂ ਮੰਨ ਲਓ ਕਲਰਕਾਂ ਦੀ ਹੈਗੀਆਂ 30, ਸੈਲਰੀਆਂ ਜਾ ਰਹੀਆਂ 125 ਦੀਆਂ, ਬਿਨਾਂ ਬਜਟ ਪਾਸ ਕਰਵਾਏ ਲੋਕਾਂ ਦੇ ਖਾਤਿਆਂ 'ਚ ਤਨਖਾਹਾਂ ਜਾ ਰਹੀਆਂ। 8 ਐਮਸੀਆਂ ਨੇ ਸਾਈਨ ਕਰਕੇ ਆਰਟੀਆਈ 'ਚ ਮੰਗਿਆ ਵੀ ਤੁਸੀਂ ਦੱਸੋ ਵੀ ਕਿੰਨੀ ਸੈਂਕਸ਼ਨਡ ਪੋਸਟ ਆ, ਕਿੰਨਿਆਂ ਦੀਆਂ ਸੈਲਰੀਆਂ ਜਾ ਰਹੀਆਂ, ਕਿਸ ਕਿਸ ਦੀਆਂ ਜਾ ਰਹੀਆਂ। ਇੱਕ ਮਹੀਨਾ ਹੋ ਗਿਆ, ਅਜੇ ਤੱਕ ਨਹੀਂ ਦਈ ਹੈਗੀ। ਉਸ ਵਾਸਤੇ ਵੀ ਸਾਨੂੰ ਕੋਰਟ 'ਚ ਜਾਣਾ ਪੈਣਾ।
ਸ਼ਰਮਾ ਜੀ, ਤੁਹਾਡੇ ਐਮਸੀ ਦੇ ਇੱਕ ਦੋ ਕੰਮ ਹੋ ਗਏ ਸੀ, ਕੰਮ ਹੋ ਗਏ, ਉਹ ਜਵਾਬ ਨਹੀਂ ਮਿਲਿਆ।
ਕਿਹੜੇ ਜੀ?
ਉਹਦੇ ਬਦਲੇ 'ਚ ਕੋਈ ਕੰਮ ਗਏ ਸੀ, ਕੰਮ ਜ਼ਰੂਰ ਕਰਦੇ ਤੁਹਾਡੇ ਐਮਸੀ ਦੇ ਜਿਹੜੀ ਆਰਟੀਆਈ ਪਾਈ ਸੀ।
ਕੰਮ ਕਾਹਦਾ ਜੀ? ਇਲੀਗਲ ਜਿਹੜੀਆਂ ਕੰਸਟਰਕਸ਼ਨਾਂ ਜ਼ੋਰਾਂ ਤੇ ਹੈਗੀਆਂ। ਮਤਲਬ ਤੁਸੀਂ ਦੇਖੋ, ਕੁਛ ਤਾਂ ਕਲੋਨੀਆਂ ਵਾਲਿਆਂ ਤੋਂ ਪੈਸੇ ਲੈ ਕੇ ਨਾ ਉਹਨਾਂ ਦੀ ਸੜਕਾਂ ਬਣਾਉਣ ਨੂੰ ਲੱਗੇ ਹੋਈਆਂ। ਉੱਥੇ ਇੱਕ ਕਲੋਨੀ ਕੱਟੀ ਆ ਭਵਾਤ 'ਚ, ਉਹਦੇ ਵਾਸਤੇ ਜ਼ਿਮੀਂਦਾਰਾਂ ਦੇ ਪਰਚੇ ਦਰਜ ਕਰਵਾਉਣ ਨੂੰ ਤਿਆਰ ਹੋਈ ਵੀ ਕਮੇਟੀ ਪਾਸ ਨਹੀਂ ਹੋਈ, ਰੈਰਾ ਨੰਬਰ ਨਹੀਂ ਆਇਆ, ਅਪਰੂਵਡ ਨਹੀਂ, ਸੜਕ ਪੂਰੀ ਨਹੀਂ ਹੈਗੀ। ਇਹਦੇ ਲੋਹਗੜ੍ਹ 'ਚ ਤੁਹਾਨੂੰ ਪਤਾ ਹੀ ਆ ਪਿੱਛੇ ਕਿੰਨਾ ਕੰਸਟਰਕਸ਼ਨ ਦਾ ਜੈਪਾਲ ਨੇ ਜ਼ੋਰ ਲਾ ਲਿਆ, ਦੋ ਤਿੰਨ ਮੰਜ਼ਿਲਾਂ ਹੋ ਗਈ, ਬਿਨਾਂ ਪਾਸ ਕਰੇ ਸਿੱਧਾ ਹੀ ਚੱਕਦੇ ਆ ਕੰਮ ਸੜਕਾਂ ਦਾ, ਤੁਹਾਡੇ ਸਾਹਮਣੇ ਹੈ, ਸਮਝੇ ਨਾ?
ਹਾਂ, ਉਹਨਾਂ ਦਾ ਗਾਲਾਂ ਜਾਏ।
ਤੇ ਮਤਲਬ ਸਿਰਫ ਇਹ ਆ ਵੀ ਸਿਰ ਥੱਲੇ ਨੂੰ ਕਰਕੇ ਕਮਾਈ ਕਰੋ, ਡਿਵੈਲਪਮੈਂਟ ਕਰਨ ਦੀ, ਕੰਮ ਕਰਨ ਦੀ, ਹੋਰ ਕੁਝ ਨਹੀਂ। ਅੱਛਾ, ਹੁਣ ਐਨਓਸੀ ਵਾਲਾ ਘਪਲਾ ਦਾ ਕਰੋੜਾਂ ਰੁਪਏ ਛੱਕ ਗਏ ਨਾ, ਉਹਦੇ ਚ ਰਜਿਸਟਰੀਆਂ ਹੋਈਆਂ, ਪੈਸੇ ਸਿੱਧੇ ਗਏ, ਬਾਅਦ ਚ ਇਨਕੁਆਰੀ ਕਰਨ ਦੀਆਂ ਫਾਈਲਾਂ ਘਰ ਰੱਖ ਲਈਆਂ ਤੇ ਕੱਲੇ ਕੱਲੇ ਤੋਂ ਫਾਈਲ ਲੈ ਕੇ ਪੈਸੇ ਦੇਂਗੇ, ਕਰੋੜਾਂ ਖਾ ਲਏ ਨਾ ਜੀ। ਹੁਣ ਜਦੋਂ ਪੂਰੇ ਪੈਸੇ ਪਹੁੰਚ ਗਏ, ਦਿੱਲੀ ਵੀ ਪਹੁੰਚ ਗਏ, ਸੀਐਮ ਹਾਊਸ ਵੀ ਪਹੁੰਚ ਗਏ, ਇਹਨਾਂ ਕੋਲ ਵੀ ਪਹੁੰਚ ਗਏ, ਹੁਣ ਕਹਿੰਦੇ ਜੀ ਐਨਓਸੀ ਦੀ ਲੋੜ ਨਹੀਂ।
2.5 ਸਾਲ ਅਰਬਾਂ ਰੁਪਏ ਦੀ ਕਮਾਈ ਕਰਕੇ ਹੁਣ ਕਹਿੰਦੇ ਵੀ ਐਨਓਸੀ ਦੀ ਲੋੜ ਨਹੀਂ। ਲੋਕਾਂ ਨੂੰ ਲੁੱਟ ਲਿਆ, ਅੰਦਰ ਵੀ ਕਰਵਾ ਲਿਆ, ਸਭ ਕੁਝ ਕਰ ਲਿਆ। ਇਹ ਹਾਲ ਆ punjab ਸਰਕਾਰ।
ਕੋਈ ਮਾਈਨਿੰਗ ਦਾ ਇਲਜ਼ਾਮ ਲਾ ਰਹੇ, ਪਰ ਆਪਾਂ ਜਦੋਂ ਵੀ ਐਕਸੀਅਨ ਨਾਲ ਗੱਲ ਕਰਦੇ ਆ, ਅਫਸਰਾਂ ਨੂੰ ਕਹਿੰਦੇ ਡੀਸਿਲਟਿੰਗ ਹੋ ਰਹੀ ਹੈ।
ਡੀਸਿਲਟਿੰਗ, ਇਹਨਾਂ ਨੂੰ ਤਾਂ ਮੌਕਾ ਮਿਲ ਜੇ, ਤੁਸੀਂ ਜਾ ਕੇ ਦੇਖੋ, ਸਾਰਾ ਘੱਗਰ ਟੋਟਲ ਪੱਟ ਕੇ ਰੱਖ ਦਿਆ, ਪਰਾਗਪੁਰ ਸਾਰੀ ਪੱਟ ਕੇ ਰੱਖਤੀ। ਆ ਇਵਨ ਢਕੌਲੀ ਨਾ ਗਾਜੀਪੁਰ ਦੋ ਤਿੰਨ ਵਾਰੀ ਫਿਰ ਮੈਂ ਰਾਤ ਨੂੰ 9 ਵਜੇ ਗਿਆ। ਡੀਸਿਲਟਿੰਗ ਦੇ ਨਾਂ ਤੇ ਜਿਹੜੀ ਮੈਂ ਮਿੱਟੀ ਪਾਈ ਹੈ ਨਾ ਉੱਥੇ ਪਾਰਕ ਬਣਾਉਣ ਵਾਸਤੇ, 100 ਏਕੜ ਦੀ ਪਾਰਕ ਬਣਾਣੀ ਸੀ, ਉੱਥੇ ਮੈਂ ਮਿੱਟੀ ਪਾਈ ਵੀ ਸੀ ਦੋਨੇ ਪਾਸੇ, ਮੇਰੇ ਕੋਲ 48 ਲੱਖ ਰੁਪਏ ਦੀ ਉਸ ਟਾਈਮ ਮਿੱਟੀ ਪਈ ਸੀ 15-20 ਏਕੜ 'ਚ। ਡੀਸਿਲਟਿੰਗ ਦੇ ਨਾਂ ਤੇ ਉਹ ਮਿੱਟੀ ਨੂੰ ਚੱਕ ਚੱਕ ਕੇ ਵੇਚਣ ਲੱਗ ਗਏ। ਤਿੰਨ ਚਾਰ ਵਾਰੀ ਮੈਂ ਰਾਤ ਨੂੰ ਗਿਆ, ਟਰੱਕ ਭਜਾ ਕੇ ਲੈ ਗਏ। ਹੁਣ ਬੰਦ ਹੋਇਆ ਕੰਮ ਉਹ।
ਨਹੀਂ ਸ਼ਰਮਾ ਜੀ, ਇਹ ਕ੍ਰਾਈਟੇਰੀਆ
ਮਤਲਬ ਡੀਸਿਲਟਿੰਗ ਨਹੀਂ, ਦਲਾਲ ਬਿਠਾ ਦੇ। ਜ਼ੀਰਕਪੁਰ ਚ ਬੈਠੇ ਆ, ਇੱਥੇ ਵੀਆਈਪੀ ਰੋਡ ਤੇ ਚਾਰ ਪੰਜ ਦਲਾਲ ਪੈਸੇ ਇਕੱਠੇ ਕਰਨੇ ਨੂੰ, ਡੇਰਾਬੱਸੀ ਬੈਠੇ ਆ, ਹੰਡੇਸਰੇ ਬੈਠੇ ਆ, ਰੱਜ ਕੇ ਲੋਕਾਂ ਨੂੰ ਲੁੱਟ ਰਹੇ ਆ। ਮਤਲਬ ਡਟ ਕੇ ਇਸ ਹਲਕੇ ਨੂੰ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ। ਸੋ ਕੱਲੇ
ਪੰਜ ਚਾਰ ਹੋਰ ਐਮਐਲਏ ਦੀ ਗੱਲ ਕਰੀਏ, ਪੰਜ ਚਾਰ ਐਮਐਲਏ ਹੋਰ ਸ਼ਹਿਰ ਨੂੰ ਲੁੱਟ ਰਹੇ ਨੇ, ਕਿਹਨਾਂ ਦੀ ਗੱਲ ਕਰ ਰਹੇ ਹੋ?
ਯਾਰ, ਇੱਕ ਤਿੰਨ ਚਾਰ ਬੰਦਿਆਂ ਦਾ ਨੈਕਸਸ ਬਣਿਆ ਵਾ, ਸਭ ਨੂੰ ਪਤਾ। ਪਟਿਆਲੇ 'ਚ ਉੱਥੇ ਮਹਾਰਾਜਾ ਦਾ ਭਰਾ ਦੀ ਬੜੀ ਵੱਡੀ ਕੋਠੀ ਲਈ ਆ, ਤਿੰਨ ਚਾਰਾਂ ਨੇ ਇਕੱਠੇ ਹੋ ਕੇ ਵਿੱਚੇ ਇਹ ਆ। ਇਹਨਾਂ ਨੇ ਇੱਕ ਗੈਂਗ ਬਣਾ ਲਿਆ। ਇਹ ਦੱਬ ਕੇ ਇਲੀਗਲ ਮਾਈਨਿੰਗ ਕਰ ਰਹੇ ਆ, ਦੱਬ ਕੇ ਮਿੱਟੀਆਂ ਵੇਚ ਰਹੇ ਆ। ਗੋਲਡਨ ਫੋਰੈਸਟ, ਹੁਣ ਆ ਗੋਲਡਨ ਫੋਰੈਸਟ ਦੀ ਜ਼ਮੀਨ ਆ, ਮੈਂ ਤੁਹਾਨੂੰ ਦੱਸਾਂ, ਗਵਰਨਮੈਂਟ ਦਾ punjab ਦਾ ਇੱਕ ਕਾਨੂੰਨ ਤਾਂ ਵੀ 17 ਏਕੜ ਤੋਂ ਵੱਧ ਐਗਰੀਕਲਚਰ ਜ਼ਮੀਨ ਨਹੀਂ ਹੋਲਡਿੰਗ ਹੋ ਸਕਦੀ, ਨਾ ਕੰਪਨੀ ਕਰ ਸਕਦੀ, ਨਾ ਇੰਡੀਵਿਜੂਅਲ ਬੰਦਾ ਕਰ ਸਕਦਾ। ਜਦੋਂ ਸਾਡੀ ਸਰਕਾਰ ਤੀ ਨਾ, ਮੈਂ ਉਹ 17 ਏਕੜ ਜ਼ਮੀਨ ਛੱਡ ਕੇ ਗੋਲਡਨ ਫੋਰੈਸਟ, ਇਹਨੂੰ ਗੋਲਡਨ ਫੋਰੈਸਟ ਨੂੰ, ਬਾਕੀ ਸਾਰੀ ਜ਼ਮੀਨ ਨੂੰ ਸਰਪਲਸ ਡਿਕਲੇਅਰ ਕਰਵਾ ਦਿੱਤਾ। ਮਤਲਬ ਗੋਲਡਨ ਫੋਰੈਸਟ ਦੀ ਜ਼ਮੀਨ ਨਹੀਂ ਤੇ ਇੱਕ ਤਰੀਕੇ ਨਾਲ ਸਰਕਾਰ ਦੀ ਵੀ ਨਹੀਂ। ਉਹ ਜ਼ਮੀਨ ਪਤਾ ਕਿਹਦੀ ਆ? ਜਿਹੜੇ ਲੈਂਡਲੈਸ ਲੋਕ ਹੈਗੇ, ਜਿਨ੍ਹਾਂ ਕੋਲ ਜ਼ਮੀਨ ਨਹੀਂ, ਗੁਹਾਰੇ ਨਹੀਂ, ਪਥਵਾਰੇ ਨਹੀਂ, ਘਰ ਨਹੀਂ ਜਾਂ ਐਗਰੀਕਲਚਰ ਜ਼ਮੀਨ ਨਹੀਂ, ਉਹਨਾਂ ਗਰੀਬ ਬੰਦਿਆਂ ਨੂੰ ਉਹ ਜ਼ਮੀਨ ਅਲਾਟ ਹੋਣੀ ਆ ਗੋਲਡਨ ਫੋਰੈਸਟ ਦੀ।
ਹੋਣੀ ਆ ਜਾਂ ਹੋ ਗਈ ਹੋਈ ਹੈ?
ਹੋਣੀ ਆ, ਮਤਲਬ ਸਰਕਾਰ ਨੇ ਕਰਨੀ, ਉਸ ਤੋਂ ਬਗੈਰ ਹੋਰ ਕੁਝ ਨਹੀਂ ਕਰ ਸਕਦੀ। ਨਾ ਉਸ ਜ਼ਮੀਨ ਨੂੰ ਅਕਵਾਇਰ ਕਰਿਆ ਜਾ ਸਕਦਾ, ਨਾ ਉਸ ਜ਼ਮੀਨ ਨੂੰ ਸਰਕਾਰ ਠੇਕੇ ਤੇ ਦੇ ਸਕਦੀ ਆ, ਨਾ ਕੁਝ ਕਰ ਸਕਦੀ ਆ।
ਨਹੀਂ, ਉਹਦੀ ਵਹਾਈ ਤਾਂ ਜੀ ਹਲਕੇ ਦੇ ਸਰਮਾਏਦਾਰ ਹੀ ਕਰ ਰਹੇ ਨੇ ਜਿਹੜੇ ਇਸ ਟਾਈਮ।
ਮੇਰੀ ਗੱਲ ਸੁਣੋ, ਜਦੋਂ ਮੈਂ ਉਹਨੂੰ ਸਰਪਲਸ ਡਿਕਲੇਅਰ ਕਰਵਾ ਦਿਆ 2014-15 ਚ, ਇਹ ਜ਼ਮੀਨ ਮੈਂ ਸਰਪਲਸ ਡਿਕਲੇਅਰ ਕਰਵਾ ਦਿੱਤੀ, ਠੀਕ ਹੈ ਨਾ? ਤੇ ਹੁਣ ਜਿਹੜੇ ਰਾਜਨੀਤਿਕ ਲੋਕ ਆ ਇੱਥੇ ਜਾਂ ਦੂਸਰੇ ਅਫਸਰਾਂ, ਉਹ ਸਿੱਧਾ ਉਹਨਾਂ ਤੋਂ ਠੇਕਾ ਲੈ ਰਹੇ ਆ, ਪੈਸਾ ਆਪਣੀ ਜੇਬਾਂ 'ਚ ਪਾ ਰਹੇ ਆ। ਉਹ ਗਰੀਬਾਂ ਦੀ ਕਮਾਈ, ਜਿਹੜੀ ਗਰੀਬਾਂ ਨੂੰ ਉਹ ਜ਼ਮੀਨ ਅਲਾਟ ਕਰਨੀ ਚਾਹੀਦੀ ਸੀ, ਉਹਨਾਂ ਨੂੰ ਅਲਾਟ ਕਰਨੇ ਦੀ ਬਜਾਏ ਲੋਕਾਂ ਦੀ ਜੇਬਾਂ 'ਚ ਪੈਸੇ ਜਾ ਰਹੇ ਆ ਸਰੇਆਮ।